ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਇੱਕ ਬਹੁਤ ਵੱਡੀ ਜਿਹੜੀ ਖਬਰ ਹੈ ਇਹਨਾਂ ਦਿਨਾਂ ਵਿੱਚ ਵਾਇਰਲ ਹੋ ਰਹੀ ਹੈ ਔਰ ਇੱਕ ਬਹੁਤ ਵੱਡਾ ਪੋਸਟਰ ਉਸ ਖਬਰ ਨੂੰ ਲੈ ਕੇ ਵਾਇਰਲ ਹੋ ਰਿਹਾ ਹੈ। ਤੁਸੀਂ ਸੁਣ ਕੇ ਵੀ ਹੈਰਾਨ ਹੋ ਜਾਓਗੇ ਕਿ ਸਰਕਾਰੀ ਡਾਟੇ ਦੇ ਮੁਤਾਬਕ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਪੂਰੇ ਦੇਸ਼ ਦੇ ਵਿੱਚ ਤਕਰੀਬਨ ਨੱਬੇ ਹਜ਼ਾਰ ਸਰਕਾਰੀ ਸਕੂਲ ਬੰਦ ਕੀਤੇ ਜਾ ਚੁੱਕੇ ਨੇ। ਇਹ ਜਿਹੜਾ ਪੂਰਾ ਅੰਕੜਾ ਹੈ, ਇਹ ਹੈ ਜੀ ਉਣਾਨਵੇਂ ਹਜ਼ਾਰ ਚਾਰ ਸੌ ਇਕਤਾਲੀ ਸਕੂਲ ਬੰਦ ਜਿਹੜੇ ਹੈ ਉਹ ਕੀਤੇ ਜਾ ਚੁੱਕੇ ਨੇ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹ ਜ਼ਿਆਦਾ ਕਰਕੇ ਬੀਜੇਪੀ ਦੇ ਸ਼ਾਸਿਤ ਰਾਜ ਜਿਹੜੇ ਨੇ ਉੱਤਰ ਪ੍ਰਦੇਸ਼ ਅਤੇ ਮੱਧ ਪ੍ਰਦੇਸ਼ ਦੇ ਵਿੱਚ ਬੰਦ ਹੋਏ ਨੇ ਸਰਕਾਰੀ ਸਕੂਲ, ਔਰ ਕੁੱਲ ਸੰਖਿਆ ਦਾ ਇਕਾਹਠ ਪਰਸੈਂਟ ਹੈ। ਇਹ ਇੱਕ ਬਹੁਤ ਵੱਡੀ ਖਬਰ ਹੈ। ਦੋਸਤੋ, ਸਰਕਾਰੀ ਸਕੂਲ ਜਿੱਥੇ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ, ਐਜੂਕੇਟ ਹੁੰਦੇ ਨੇ, ਕੀ ਇਹ ਸਰਕਾਰ ਨਹੀਂ ਚਾਹੁੰਦੀ ਕਿ ਗਰੀਬ ਪਰਿਵਾਰਾਂ ਦੇ ਬੱਚੇ ਐਜੂਕੇਸ਼ਨ ਪ੍ਰਾਪਤ ਕਰਕੇ ਆਪਣੀ ਗਰੀਬੀ ਨੂੰ, ਆਪਣੇ ਆਪਣੇ ਜਿਸ ਹਾਲਾਤ ਵਿੱਚ ਰਹਿ ਰਹੇ ਉਸ ਵਿੱਚ ਬਦਲਾਅ ਲਿਆ ਸਕਣ? ਇਸ ਪੂਰੇ ਮਾਮਲੇ ਦੇ ਉੱਪਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਹੈ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਪੋਸਟਰ ਬੜਾ ਵਾਇਰਲ ਹੋ ਰਿਹਾ ਜਿਸ ਦੇ ਵਿੱਚ ਤਕਰੀਬਨ ਤਕਰੀਬਨ ਨੱਬੇ ਹਜ਼ਾਰ ਸਰਕਾਰੀ ਸਕੂਲ ਜਿਹੜੇ ਹੈ ਉਹ ਬੰਦ ਹੋ ਚੁੱਕੇ ਨੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ। ਮਤਲਬ ਸਭ ਤੋਂ ਜ਼ਿਆਦਾ ਬੀਜੇਪੀ ਦੀ ਸਰਕਾਰ ਦੇ ਵਿੱਚ ਸਰਕਾਰੀ ਸਕੂਲ ਬੰਦ ਹੋ ਰਹੇ ਨੇ। ਆਖਰ ਇਹਨਾਂ ਦੀ ਮਨਸ਼ਾ ਕੀ ਹੈ ਸਰ?
ਸਹੋਤਾ ਸਾਹਿਬ, ਜਿਹੜਾ ਇਹੋ ਨਿਊਜ਼ ਘੁੰਮ ਰਹੀ ਹੈ,
ਜੀ,
ਸਰਕਾਰਾਂ ਨੇ ਲੋਕਾਂ ਨੂੰ ਜਿਹੜੀ ਐਜੂਕੇਸ਼ਨ ਦੇਣੀ ਹੈ
ਹੂੰ
ਔਰ ਚਾਹੀਦੀ ਤਾਂ ਬਿਲਕੁਲ ਫ੍ਰੀ ਦੇਣੀ ਹੈ,
ਜੀ,
ਇਹਨਾਂ ਨੂੰ ਮਤਲਬ ਫ੍ਰੀ ਤਾਂ ਕੀ ਦੇਣੀ ਹੈ, ਜਿੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹ ਸਕਦੇ ਆ ਉਹ ਸਕੂਲ ਹੀ ਬੰਦ ਕਰਨੇ ਸ਼ੁਰੂ ਕਰ ਦਿੱਤੇ।
ਹੂੰ
ਔਰ ਇਹ ਤੁਸੀਂ ਦੋ ਸਟੇਟਾਂ ਦਾ ਅੰਕੜਾ ਦਿੱਤਾ ਇੰਡੀਆ ਦੇ ਵਿੱਚ ਜਿਹੜੀਆਂ ਬਾਕੀ ਸਟੇਟਸ ਹੈ ਉੱਥੇ ਦਾ ਵੀ ਹਾਲ ਆਪਾਂ ਨੂੰ ਪਤਾ ਕਰਨਾ ਚਾਹੀਦਾ ਕਿ ਜਿਸ ਰੇਸ਼ੋ ਦੇ ਨਾਲ, ਜਿਸ ਸਪੀਡ ਦੇ ਨਾਲ ਇਹ ਸਕੂਲ ਬੰਦ ਕੀਤੇ ਜਾ ਰਹੇ ਆ, ਇੱਥੋਂ ਪਤਾ ਲੱਗਦਾ ਕਿ ਗਰੀਬ ਲੋਕ ਜਿਹੜੇ ਆ ਉਹ ਆਪਣੀ ਐਜੂਕੇਸ਼ਨ ਪ੍ਰਾਪਤ ਕਰਕੇ ਆਪਣਾ ਜਿਹੜਾ ਜੀਵਨ ਪੱਧਰ ਆ ਉਹਨੂੰ ਉੱਚਾ ਨਾ ਚੱਕ ਸਕਣ, ਉਹ ਕਿਸੇ ਗੱਲ ਦੇ ਵਿੱਚ ਤਰਕ ਨਾ ਕਰ ਸਕਣ, ਉਹ ਕਿਸੇ ਵੀ ਗੱਲ ਨੂੰ ਸਮਝ ਨਾ ਸਕਣ, ਉਹਨਾਂ ਨੂੰ ਸਿਰਫ ਦਾਲ ਦਲੀਏ ਦੇ ਉੱਤੇ ਹੀ ਆਪਾਂ ਟਿਕਾ ਦਈਏ ਔਰ ਉਹਨੂੰ ਵੋਟ ਬੈਂਕ ਲਈ ਵਰਤੀਏ।
ਜੀ, ਜੀ, ਜੀ,
ਇਹ ਜਿਹੜੀ ਚੱਲ ਰਹੀ ਹੈ ਸਰਕਾਰਾਂ ਦੀ ਪਾਲਿਸੀ, ਇਹ ਬਾਬਾ ਸਾਹਿਬ ਦੇ ਬਿਲਕੁਲ ਆਈਡੀਓਲੋਜੀ ਦੇ ਉਲਟ ਹੈ।
ਹੂੰ
ਬਾਬਾ ਸਾਹਿਬ ਨੇ ਕਿਹਾ ਸੀ ਕਿ ਕੈਪੀਟਲਿਜ਼ਮ ਇੱਕ ਬਹੁਤ ਵੱਡਾ ਦੁਸ਼ਮਣ ਆ, ਔਰ ਇਹ ਜਿਹੜੇ ਪ੍ਰਾਈਵੇਟ ਸਕੂਲ ਖੁੱਲ ਰਹੇ ਹੁਣ ਇਹ ਹੈ ਹੀ ਕੈਪੀਟਲਿਜ਼ਮ ਆ।
ਜੀ ਬਿਲਕੁਲ।
ਇੱਕ ਬੰਦਾ ਸਕੂਲ ਖੋਲ ਲੈਂਦਾ, ਸਕੂਲ ਵੀ ਖੋਲਣ ਲਈ ਉਹਨੂੰ ਬੜਾ ਵੱਡਾ ਲੋਨ ਮਿਲ ਜਾਂਦਾ, ਉਹ ਮਾਲਕ ਬਣ ਜਾਂਦਾ ਔਰ ਸਰਕਾਰੀ ਪੈਸਾ ਹੈ, ਔਰ ਮਾਲਕ ਬਣ ਕੇ ਉਹ ਜਿੰਨਾ ਕੁ ਲੁੱਟ ਸਕਦਾ ਲੁੱਟਣ ਦੀ ਕੋਸ਼ਿਸ਼ ਕਰ ਰਿਹਾ।
ਹੂੰ ਜੀ।
ਸਕੂਲ ਖੋਲ ਲਓ, ਕਾਲਜ ਖੋਲ ਲਓ, ਯੂਨੀਵਰਸਿਟੀਆਂ ਖੋਲ ਲਓ। ਦੇਖਣ ਵਾਲੀ ਗੱਲ ਇਹ ਆ ਕਿ ਸਰਕਾਰ ਦੀ ਜਿਹੜੀ ਮਨਸ਼ਾ ਆ, ਉਹ ਗਰੀਬ ਨੂੰ ਐਜੂਕੇਸ਼ਨ ਦੇਣ ਦੀ ਇਸ ਲੱਗਦਾ ਹੈ ਕਿ ਖਤਮ ਹੋ ਗਈ ਹੈ।
ਜੀ ਸਰ, ਇੱਕ ਨਾਰਾ ਵੀ ਦੇ ਰਹੇ ਨੇ, ਬੇਟੀ ਬਚਾਓ ਬੇਟੀ ਪੜਾਓ। ਕੀ ਬੇਟੀ ਬਚਾਉਣ ਦੇ ਨਾਲ ਹੁਣ ਜੇ ਬੇਟੀ ਬਚ ਗਈ, ਅਕਾਲ ਪੁਰਖ ਦੀ ਕਿਰਪਾ ਨਾਲ ਬੇਟੀ ਬਚ ਗਈ, ਤੇ ਉਹ ਪੜੂਗੀ ਕਿੱਥੇ ਫਿਰ, ਜਦ ਸਰਕਾਰੀ ਸਕੂਲ ਹੀ ਬੰਦ ਕੀਤੇ ਜਾ ਰਹੇ ਨੇ?
ਉਹ ਜਿਹੜਾ ਨਾਰਾ ਆ ਨਾ, ਉਹ ਇੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਮਾਨਸਿਕਤਾ ਨੂੰ ਪ੍ਰਭਾਵਿਤ ਕਰਕੇ ਵੀ ਇਹ ਤਾਂ ਬੇਟੀ ਦੇ ਬਹੁਤ ਰਹਿਮੋ ਕਰਮ ਵਾਲੀ ਗੱਲ ਕਰਦੇ ਆ, ਇਹ ਤਾਂ ਬਹੁਤ ਹੀ ਵੱਡੀ ਗੱਲ ਆ।
ਜੀ ਜੀ
ਪਰ ਮਨੂ ਸਿਮਰਤੀ ਜਿਹੜੀ ਆ ਉਹ ਤਾਂ ਪੂਰੀ ਨਾਰੀ ਜਾਤੀ ਦੀ ਦੁਸ਼ਮਣ ਆ।
ਬਿਲਕੁਲ।
ਤੇ ਜੇਕਰ ਮਨਸ਼ਾ ਸਰਕਾਰਾਂ ਦੀ ਇਹ ਆ ਕਿ ਸੰਵਿਧਾਨ ਨੂੰ ਖਤਮ ਕਰਕੇ ਅਸੀਂ ਮਨੂ ਸਿਮਰਤੀ ਲੈ ਕੇ ਆਉਣੀ ਆ, ਜੇਕਰ ਸਰਕਾਰਾਂ ਦੀ ਮਨਸ਼ਾ ਇਹੋ ਜਿਹੀ ਨਹੀਂ ਗੀ ਤਾਂ ਜਿਹੜੇ ਲੀਡਰ, ਜਿਹੜੇ ਨੇਤਾ, ਜਿਹੜੇ ਕੋਈ ਕੋਈ ਵੀ ਬੰਦਾ ਸੰਵਿਧਾਨ ਦੇ ਉਲਟ ਗੱਲ ਕਰਦਾ, ਉਹਦੇ ਤੇ ਕਾਰਵਾਈ ਨਹੀਂ ਹੁੰਦੀ।
ਹੂੰ ਜੀ।
ਔਰ ਕਾਰਵਾਈ ਸਿਰਫ ਤੇ ਸਿਰਫ ਉਹਨਾਂ ਲੋਕਾਂ ਤੇ ਅੱਜ ਕੱਲ੍ਹ ਹੋ ਰਹੀ ਆ ਜਿਹੜੇ ਸਰਕਾਰ ਦੀ ਗੱਲ ਦੇ ਵਿੱਚ ਹਾਂ ਨਾ ਹਾਂ ਨਹੀਂ ਮਿਲਾਉਂਦੇ।
ਬਿਲਕੁਲ।
ਹੁਣ ਬੇਟੀ ਪੜ੍ਹਾਓ ਤੇ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਹੁਣ ਬੇਟੀ ਬਚ ਗਈ, ਲੋਕਾਂ ਨੂੰ ਬਹੁਤ ਖੁਸ਼ੀ ਹੈ ਵੀ ਬੇਟੀ ਦੀ ਇੱਜ਼ਤ ਹੋ ਰਹੀ ਆ, ਬੇਟੀ ਜਿਹੜੀ ਆ ਬਰਾਬਰ ਦਾ ਦਰਜਾ ਪ੍ਰਾਪਤ ਕਰ ਰਹੀ ਹੈ।
ਹੂੰ
ਪਰ ਜਦੋਂ ਬੇਟੀ ਤੇ ਤਸ਼ੱਦਦ ਹੁੰਦਾ ਉਦੋਂ ਸਰਕਾਰਾਂ ਮੌਨ ਧਾਰ ਕੇ ਬੈਠੀਆਂ,
ਬਿਲਕੁਲ, ਤਮਾਸ਼ਾ ਵੇਖਦੀਆਂ।
ਤੇ ਉਦੋਂ ਕਿਉਂ ਨਹੀਂ ਇਹਨਾਂ ਦਾ ਜਿਹੜਾ ਨਿਆਂ ਆ, ਇਨਸਾਫ ਆ, ਰਾਤ ਨੂੰ ਅਦਾਲਤ ਲੱਗ ਕੇ ਸਵੇਰ ਤੱਕ ਉਹਦਾ ਇਨਸਾਫ ਹੋ ਜਵੇ।
ਜੀ।
ਉਲਟਾ ਕੀ ਹੁੰਦਾ ਕਿ ਜਿਨ੍ਹਾਂ ਦੀ ਬੇਟੀ ਦੇ ਨਾਲ ਤਸ਼ੱਦਦ ਹੋ ਗਿਆ ਉਹਨਾਂ ਨੂੰ ਪਿੱਛੇ ਜਿਹੜਾ ਇੰਨਾ ਕੁ ਰਹਿਮੋ ਕਰਮ ਤੇ ਆਉਣਾ ਪੈਂਦਾ ਕਿ ਉਹਨਾਂ ਨੂੰ ਇੱਥੇ ਤੱਕ ਜਲੀਲ ਕੀਤਾ ਜਾਂਦਾ ਕਿ ਜੇ ਤੁਸੀਂ ਬੋਲੇ ਤਾਂ ਤੁਹਾਡਾ ਹੋਰ ਵੀ ਮਾੜਾ ਹਾਲ ਹੋਣਾ।
ਬਿਲਕੁਲ ਬਿਲਕੁਲ।
ਹੁਣ ਬੇਟੀ ਜਿੰਨੇ ਜਨਮ ਲੈ ਲਿਆ, ਠੀਕ ਹੈ ਕਿ ਬੇਟੀ ਜਿਹੜੀ ਸਮਾਜ ਦੇ ਵਿੱਚ ਬਰਾਬਰ ਆਉਣੀ ਚਾਹੀਦੀ ਹੈ ਔਰ ਕੋਈ ਸਰਕਾਰਾਂ ਕਾਗਜ਼ਾਂ ਦੇ ਵਿੱਚ ਕਰ ਵੀ ਰਹੀਆਂ, ਪਰ ਜਿਹੜੇ ਸਕੂਲ ਬੰਦ ਕਰ ਰਹੇ ਆ, ਇਹ ਹੁਣ ਜੇ ਆਪ ਹੀ ਗੌਰਮੈਂਟ ਮੰਨੇ ਕਿ ਅੱਸੀ ਕਰੋੜ ਪਰਿਵਾਰਾਂ ਨੂੰ ਇਹ ਰਾਸ਼ਨ ਦੇ ਰਹੇ ਆ,
ਹੂੰ ਹੂੰ
ਜੇ ਅੱਸੀ ਕਰੋੜ ਲੋਕਾਂ ਨੂੰ ਇਹ ਰਾਸ਼ਨ ਦੇ ਰਹੇ ਆ, ਤੇ ਇਹ ਸਮਝ ਲੈਣ ਵੀ ਜਿਨ੍ਹਾਂ ਨੂੰ ਰਾਸ਼ਨ ਅਸੀਂ ਦੇ ਰਹੇ ਆ ਉਹਨਾਂ ਦੇ ਬੱਚੇ ਕਿੱਥੇ ਪੜ੍ਹਨਗੇ?
ਬਿਲਕੁਲ।
ਕੀ ਉਹ ਪ੍ਰਾਈਵੇਟ ਸਕੂਲ 'ਚ ਜਾ ਸਕਦੇ ਆ? ਜੇ ਉਹ ਨਹੀਂ ਜਾ ਸਕਦੇ ਤਾਂ ਫਿਰ ਸਰਕਾਰ ਦੀ ਮਨਸ਼ਾ ਕੀ ਹੈ ਕਿ ਉਹਨਾਂ ਨੂੰ ਅਨਪੜ੍ਹ ਰੱਖਣਾ। ਜੇ ਉਹਨਾਂ ਨੂੰ ਅਨਪੜ੍ਹ ਰੱਖਣਾ ਤੇ ਉਹਨਾਂ ਨੂੰ ਸਿਰਫ ਤੇ ਸਿਰਫ ਅੰਗੂਠਾ ਛਾਪ ਬਣਾ ਕੇ ਉਹਨਾਂ ਨੂੰ ਇਹ ਨਾ ਪਤਾ ਲੱਗੇ ਕਿ ਸਾਡਾ ਕੀ ਅਧਿਕਾਰ ਆ, ਸਾਡਾ ਦੇਸ਼ ਦੇ ਵਿੱਚ ਕੀ ਹੱਕ ਬਣਦਾ, ਸਾਡੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਜਨਰੇਸ਼ਨ ਉਹ ਕੀ ਹੋਊ।
ਜੀ।
ਇਹ ਜਿਹੜੀਆਂ ਗੱਲ ਪਹਿਲਾਂ ਸੀਗੀ, ਇਹਨੂੰ ਬਾਬਾ ਸਾਹਿਬ ਨੇ ਔਰ ਗੁਰੂਆਂ ਦੇ ਫਲਸਫੇ ਨੇ ਔਰ ਜੋਤੀਬਾ ਫੂਲੇ ਨੇ ਇਸ ਗੱਲ ਨੂੰ ਦੂਰ ਕਰਨ ਲਈ ਪੂਰਾ ਜੀਵਨ ਕੁਰਬਾਨ ਉਹਨੇ ਕੀਤਾ।
ਜੀ।
ਔਰ ਜੀਵਨ ਦੇ ਨਾਲ ਨਾਲ ਬਾਬਾ ਸਾਹਿਬ ਨੇ ਆਪਣੇ ਬੱਚੇ ਵੀ ਜਿਹੜੇ ਆ ਉਹ ਦਵਾਈ ਦਾਰੂ ਦੁੱਖ, ਉਹਨਾਂ ਦੇ ਚਾਰ ਬੱਚੇ ਵੀ ਚਲੇ ਗਏ।
ਜੀ।
ਪਰ ਅੱਜ ਜਿਹੜੀ ਅਸੀਂ ਇਹ ਗੱਲ ਕਹਿੰਦੇ ਕਿ ਸਕੂਲ ਬੰਦ ਹੋ ਰਹੇ ਆ, ਹੁਣ ਮੈਂ ਇੱਥੇ ਇਕੱਲਾ ਸਰਕਾਰ ਨੂੰ ਦੋਸ਼ ਨਹੀਂ ਦੇਣਾ ਚਾਹੁੰਦਾ, ਮੈਂ ਉਹਨਾਂ ਲੋਕਾਂ ਨੂੰ ਦੋਸ਼ ਦੇਣਾ ਚਾਹੁੰਦਾ ਜਿਹੜੇ ਬਹੁਤ ਬੜਬੜੀਆਂ ਕੁਰਸੀਆਂ ਤੇ ਬੈਠੇ
ਹੂੰ ਹੂੰ
ਔਰ ਉਹਨਾਂ ਦੀ ਮਨਸ਼ਾ ਕੀ ਹੈ। ਜਿਹੜੀ ਸਰਕਾਰ ਸਕੂਲ ਬੰਦ ਕਰ ਰਹੀ ਆ, ਉਹਦੇ ਵਿੱਚ ਜਿਹੜੇ ਸ਼ਡਿਊਲਡ ਕਾਸਟ ਸ਼ਡਿਊਲਡ ਟ੍ਰਾਈਬਸ ਦੇ ਵਿੱਚੋਂ ਨੇਤਾ ਬੈਠੇ ਆ ਬਣ ਕੇ, ਉਹਨਾਂ ਦਾ ਕੀ ਹੱਕ ਬਣਦਾ,
ਜੀ। ਬਿਲਕੁਲ।
ਉਹਨਾਂ ਦਾ ਕੀ ਰਾਈਟ ਬਣਦਾ? ਇਹਦਾ ਵੀ ਮਤਲਬ ਇਹ ਹੋ ਗਿਆ ਕਿ ਅਸੀਂ ਖੁਦ ਹੀ ਸਰਕਾਰਾਂ ਨਾਲ ਮਿਲ ਕੇ ਆਪਣੇ ਲੋਕਾਂ ਦਾ ਘਾਣ ਕਰਵਾ ਰਹੇ ਹਾਂ।
ਬਿਲਕੁਲ।
ਤੇ ਜਿਹੜੇ ਗਰੀਬ ਲੋਕ ਆ, ਜਦੋਂ ਉਹਨਾਂ ਦਾ ਇੰਨਾ ਕੁ ਉਹਨਾਂ ਨੂੰ ਮੁਹਤਾਜ ਕਰ ਦਿੱਤਾ ਜਾਊਗਾ ਤੇ ਫਿਰ ਉਹ ਕਿਵੇਂ ਉੱਠਣਗੇ? ਪੰਜ ਹਜ਼ਾਰ ਸਾਲ ਤਾਂ ਪਹਿਲਾਂ ਦਾ ਜਿਹੜਾ ਤਸ਼ੱਦਦ ਜਿਹੜਾ ਹੋਇਆ ਉਹ ਹਾਲੇ ਸਾਂਭਿਆ ਗਿਆ, ਤੇ ਹਾਲੇ ਇਹਨਾਂ ਨੂੰ ਤਾਂ ਮੌਕਾ ਹੀ ਜਿਹੜਾ ਦੇਖਿਆ ਜਾਵੇ ਤੇ ਮੇਰਾ ਖਿਆਲ ਅੱਸੀ ਬਿਆਸੀ ਤੋਂ ਬਾਅਦ ਲੋਕ ਨੌਕਰੀਆਂ ਦੇ ਵਿੱਚ ਜਿੱਥੇ ਜਿੱਥੇ ਜਿੰਨੀ ਕੁ ਸੰਖਿਆ ਸੀ ਆਉਣੇ ਸ਼ੁਰੂ ਹੋਏ, ਤੇ ਉਹ ਵੀ ਮੇਰਾ ਖਿਆਲ ਪੰਜਾਬ, ਹਰਿਆਣਾ ਜਾਂ ਜਿਹੜੇ ਕੁਝ ਸਟੇਟਾਂ ਜਿੱਥੇ ਹੈਗੀ ਆ, ਅਦਰਵਾਈਜ਼ ਬਾਕੀ ਸਟੇਟਾਂ ਦੇ ਵਿੱਚ ਤਾਂ ਹਾਲੇ ਵੀ ਜਿਹੜਾ ਜਿੰਨੀ ਪਾਪੂਲੇਸ਼ਨ ਆ ਉਨੀ ਉਹਨਾਂ ਨੂੰ ਮੈਂ ਨੌਕਰੀਆਂ ਮਿਲ ਹੀ ਨਹੀਂ ਰਹੀਆਂ।
ਜੀ। ਹੂੰ
ਨੌਕਰੀਆਂ ਹੁਣ ਜਦੋਂ ਲੈਣੀਆਂ ਆ ਤੇ ਸਾਡੇ ਕੋਲ ਕੁਆਲੀਫਿਕੇਸ਼ਨ ਚਾਹੀਦੀ ਹੈ, ਜੇ ਕੁਆਲੀਫਿਕੇਸ਼ਨ ਚਾਹੀਦੀ ਹੈ ਤੇ ਸਾਡੇ ਕੋਲ ਸਕੂਲ ਚਾਹੀਦੇ ਹੈ।
ਬਿਲਕੁਲ।
ਜੇ ਹੁਣ ਸਕੂਲ ਹੋਣਗੇ, ਸਾਡੇ ਕੋਲ ਪੈਸਾ ਨਾ ਹੋਊਗਾ ਤੇ ਸਰਕਾਰ ਜਿਹੜੀ ਸਹੂਲਤ ਦਿੰਦੀ ਹੈ ਸਰਕਾਰੀ ਸਕੂਲ 'ਚ, ਅਸੀਂ ਉਹਨੂੰ ਅਵੇਲ ਕਰਕੇ ਅੱਗੇ ਆ ਸਕਦੇ ਹਾਂ।
ਬਿਲਕੁਲ।
ਪਰ ਜੇ ਸਰਕਾਰ ਦੀ ਮਨਸ਼ਾ ਇਹ ਆ ਵੀ ਲਾਲਾ ਲੁੱਟੇ ਜਿਹਦੇ ਕੋਲ ਹੈਗਾ ਪੈਸਾ ਉਹ ਦੇਵੇ। ਏਦਾਂ ਹੀ ਹਰ ਪਾਸੇ ਹੋ ਰਿਹਾ ਆ ਕਿ ਐਜੂਕੇਸ਼ਨ ਨੂੰ ਕਮਰਸ਼ੀਅਲ ਕੀਤਾ ਗਿਆ ਹੈ।
ਲੇਕਿਨ ਜਸਟਿਸ ਸਾਹਿਬ
ਹੁਣ ਜੇ ਕਮਰਸ਼ੀਅਲ ਜੇ ਕਮਰਸ਼ੀਅਲ ਹੋ ਗਈ ਹੈ ਐਜੂਕੇਸ਼ਨ ਤੇ ਹੁਣ ਹੀ ਆਪਾਂ ਲਾ ਲਈਏ ਕਿ ਇੱਕਾ ਦੁੱਕਾ ਲੋਕ ਆ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾ ਸਕਣਗੇ।
ਜੀ,
ਅੱਜ ਦੀ ਡੇਟ ਦੇ ਵਿੱਚ ਜਿਹੜੇ ਬਿਊਰੋਕਰੈਟ ਰਹਿ ਚੁੱਕੇ ਆ, ਜਿਹੜੇ ਆਈ ਪੀ ਐਸ ਰਹਿ ਚੁੱਕੇ ਆ, ਜਿਹੜੇ I R S ਰਹਿ ਚੁੱਕੇ ਆ, ਉਹਨਾਂ ਦੇ ਬੱਚਿਆਂ ਨੇ ਐਜੂਕੇਸ਼ਨ ਤਾਂ ਪ੍ਰਾਪਤ ਕਰ ਲਈ, ਪਰ ਨੌਕਰੀ ਜਿਹੜੀ ਉਹਨਾਂ ਨੂੰ ਮਿਲ ਹੀ ਨਹੀਂ ਰਹੀ।
ਹੂੰ ਬਿਲਕੁਲ।
ਤੇ ਜੇਕਰ ਐਡੀ ਵੱਡੀਆਂ ਪੋਸਟਾਂ ਵਾਲਿਆਂ ਦੇ ਬੱਚਿਆਂ ਨੂੰ ਨੌਕਰੀ ਨਹੀਂ ਮਿਲਦੀ ਤਾਂ ਹੇਠਲੇ ਲੋਕਾਂ ਦਾ ਕੀ ਹਾਲ ਹੋਊ? ਸਰਕਾਰ ਦੀ ਮਨਸ਼ਾ ਜਿਹੜੀ ਆ ਉਹ ਇਸ ਤਰੀਕੇ ਦੀ ਆ ਕਿ ਜਿਹੜੇ ਤਾਂ ਖਾਂਦੇ ਪੀਂਦੇ ਲੋਕ ਆ, ਉਹਨਾਂ ਦੀ ਇਨਕਮ ਦੀ ਲਿਮਟ ਵੀ ਜਿਹੜੀ ਆ ਉਹ ਅੱਠ ਲੱਖ ਰੱਖੀ ਹੋਈ ਹੈ ਓ ਬੀ ਸੀ ਦੀ,
ਹੂੰ ਜੀ।
ਤੇ ਦੂਜੇ ਪਾਸੇ ਸਾਡੀ ਜਿਹੜੀ ਹੈ ਲਿਮਟ ਉਹ ਢਾਈ ਲੱਖ ਰੱਖੀ ਹੋਈ ਹੈ। ਹੁਣ ਢਾਈ ਲੱਖ ਵਾਲਾ ਬੰਦਾ ਜਿਹੜਾ ਆ, ਜੇਕਰ ਉਹਦੀ ਢਾਈ ਲੱਖ ਇਨਕਮ ਆ, ਉਹਨੂੰ ਫੈਸਿਲਿਟੀ ਦੇਣੀ ਨਹੀਂ ਸ਼ਡਿਊਲ ਕਾਸਟ ਵਾਲੀ।
ਬਿਲਕੁਲ। ਹੂੰ
ਸੋ ਇਸ ਕਰਕੇ ਸੋਤਾ ਜੀ, ਐਜੂਕੇਸ਼ਨ ਬੰਦ ਕਰਨ ਦਾ ਮਤਲਬ ਆ ਕਿ ਦੇਸ਼ ਦੇ ਲੋਕਾਂ ਦੇ ਕੋਲੋਂ ਬੁੱਧੀ ਖੋਹ ਲਓ।
ਬਿਲਕੁਲ।
ਜਦੋਂ ਬੁੱਧੀ ਖੋਹ ਹੋ ਜਾਊ ਤੇ ਫਿਰ ਉਹ ਆਟੋਮੈਟਿਕਲੀ ਗੁਲਾਮ ਰਹਿਣਗੇ। ਜੋ ਪਹਿਲਾਂ ਹਾਲਾਤ ਸੀ ਬਾਬਾ ਸਾਹਿਬ ਤੋਂ ਪਹਿਲਾਂ, ਫੂਲੇ ਸਾਹਿਬ ਤੋਂ ਪਹਿਲਾਂ, ਉਹ ਜਿਹੜੇ ਹਾਲਾਤ ਜਿਹੜੀਆਂ ਸਰਕਾਰਾਂ ਕਰਨਾ ਚਾਹੁੰਦੀਆਂ, ਸਰਕਾਰਾਂ ਦੇ ਨਾਲ ਨਾਲ ਮੈਂ ਦੋਸ਼ ਉਹਨਾਂ ਲੋਕਾਂ ਨੂੰ ਦੇਣਾ ਚਾਹੁੰਦਾ ਜਿਹੜੇ ਇਹਨਾਂ ਸਮਾਜ ਦੇ ਵਿੱਚੋਂ ਉੱਠ ਕੇ ਬੈਠ ਕੇ ਸਰਕਾਰਾਂ ਦੇ ਨਾਲ ਆਪਣੇ ਨਿੱਜੀ ਮਫਾਦ ਲਈ ਆਉਣ ਵਾਲੇ ਭਵਿੱਖ ਨੂੰ ਰੋਲ ਰਹੀਆਂ ਬੱਚਿਆਂ ਦੇ ਨੂੰ। ਮੈਂ ਉਹਨਾਂ ਲਈ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਹੋਸ਼ ਵਿੱਚ ਆਉਣ, ਕਦੀ ਨਾ ਕਦੀ ਇਹ ਗੱਲਾਂ ਜਿਹੜੀਆਂ ਤੁਹਾਨੂੰ ਪੁੱਛੀਆਂ ਜਾਣੀਆਂ, ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਕਦੀ ਹੋਰ ਟਾਈਮ ਆਊਗਾ। ਲੋਕ ਜਿਹੜੇ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੁੱਛਣਗੇ ਕਿ ਤੁਸੀਂ ਉਸ ਵੇਲੇ ਸਰਕਾਰ ਦੇ ਵਿੱਚ ਬੈਠ ਕੇ ਕੀ ਕੀਤਾ ਸੀ। ਇੱਥੇ ਜਿਹੜੇ ਆ ਜਾਇਦਾਦ, ਅਹੁਦੇ, ਇਹ ਕੁਛ ਨਹੀਂ ਰਹਿੰਦਾ, ਕਰਮ ਰਹਿੰਦਾ।
ਹੂੰ
ਲੋਕਾਂ ਦੇ ਉੱਤੇ ਕਰਮ ਜਿਹੜਾ ਕਰਕੇ ਗਏ ਆ ਨਾ, ਉਹ ਨਹੀਂ ਯਾਦ ਰਹਿਣਾ। ਇਹ ਨਹੀਂ ਰਹਿਣਾ ਵੀ ਵੀਹ ਕੋਠੀਆਂ, ਇੰਨੇ ਬਾਗ, ਇੰਨੇ ਬਗੀਚੇ, ਇੰਨੇ ਮੜੀਆਂ ਮਸਾਣਾ, ਇੰਨੇ ਮਹਿਲ ਬਾੜੀਆਂ ਬਣਾ ਕੇ ਚਲੇ ਗਏ। ਇਹਨਾਂ ਨੂੰ ਕੌਣ ਪੁੱਛਦਾ?
ਹੂੰ
ਜੇ ਅੱਜ ਪੁੱਛਦੇ ਆ ਤੇ ਬਾਬਾ ਸਾਹਿਬ ਜਦੋਂ ਦੁਨੀਆ ਤੋਂ ਗਏ ਆ, ਕਿੰਨੀ ਉਹਦੇ ਕੋਲ ਪ੍ਰਾਪਰਟੀ ਸੀ?
ਜੀ।
ਪੂਰੇ ਭਾਰਤ ਵਿੱਚ ਥੋੜ੍ਹਾ, ਪੂਰੇ ਇੰਡੀਆ ਛੱਡ ਕੇ ਬਾਹਰਲੇ ਕੰਟਰੀਆਂ ਦੇ ਵਿੱਚ ਵੀ ਉਹਨਾਂ ਨੂੰ ਪੜ੍ਹਿਆ ਜਾ ਰਿਹਾ ਉਹਨਾਂ ਦੀ ਵਿਚਾਰਧਾਰਾ ਨੂੰ। ਸੋ ਸਾਨੂੰ ਅੱਜ ਵੀ ਲੋੜ ਆ ਕਿ ਅਸੀਂ ਆਪਣੀ ਐਜੂਕੇਸ਼ਨ ਜਿਹੜੀ ਆ ਉਹ ਆਪਣੇ ਸਮਾਜ ਦੀ ਭਲਾਈ ਲਈ ਉਹਨੂੰ ਵਰਤੀਏ, ਨਾ ਕਿ ਆਪਣੇ ਨਿੱਜੀ ਸਵਾਰਥਾਂ ਲਈ ਵਰਤੀਏ।
ਬਿਲਕੁਲ।
ਇਹ ਨਿੱਜੀ ਸਵਾਰਥਾਂ ਨੂੰ ਛੱਡਾਂਗੇ ਤਾਂ ਸਰਕਾਰਾਂ ਨੇ ਹੋਸ਼ ਦੇ ਵਿੱਚ ਆਉਣਾ, ਨਹੀਂ ਤਾਂ ਸਾਡੇ ਲੋਕ ਹਰ ਸਰਕਾਰ ਦੇ ਵਿੱਚ ਖੁਦ ਬੈਠ ਕੇ ਸਾਡੇ ਲੋਕਾਂ ਦੇ ਬੱਚਿਆਂ ਦੇ ਭਵਿੱਖ ਨੂੰ ਰੋਲ ਰਹੇ।
ਜੱਸਲ ਸਾਹਿਬ, ਕੀ ਇਹ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਲੈਣਾ ਹੈ, ਉਹਦੇ ਵਿੱਚ ਸਰਕਾਰ ਦੀ ਜਿਹੜੀ ਮਨਸ਼ਾ ਉਹ ਤਾਂ ਤੁਸੀਂ ਦੱਸ ਦਿੱਤਾ ਕੀ ਹੈ, ਕੀ ਕੁਝ ਲੋਕਾਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਦੇ ਵੱਲੋਂ?
ਸਰਕਾਰ ਜਿਹੜੇ ਧਨਾਢ ਆ ਉਹਨਾਂ ਨੂੰ ਫਾਇਦਾ ਪਹੁੰਚਾ ਰਹੀ ਹੈ, ਤਾਂਹੀਓ ਪ੍ਰਾਈਵੇਟ ਸਕੂਲ ਖੁੱਲਣਗੇ।
ਜੀ ਬਿਲਕੁਲ ਬਿਲਕੁਲ।
ਪ੍ਰਾਈਵੇਟ ਜਦੋਂ ਸਕੂਲ ਖੁੱਲਣਗੇ ਉਹ ਮਨਮਰਜ਼ੀ ਦੀਆਂ ਫੀਸਾਂ ਲੈਣਗੇ, ਜਦੋਂ ਮਨਮਰਜ਼ੀ ਦੀਆਂ ਫੀਸਾਂ ਲੈਣਗੇ ਉਹਨਾਂ ਦੇ ਕਾਨੂੰਨ ਵੀ ਆਪਣੇ ਹੋਣਗੇ।
ਕੀ ਬਾਤ
ਹੁਣ ਇੱਕ ਯੂਨੀਵਰਸਿਟੀ ਦੇਖੋ, ਅਸੀਂ ਮੈਂ ਜਦੋਂ ਖੁਦ ਪੜ੍ਹਿਆ ਉਦੋਂ ਤਿੰਨ ਯੂਨੀਵਰਸਿਟੀ ਜਿਹੜੀਆਂ ਸੀਗੀਆਂ ਪੰਜਾਬ ਦੇ ਵਿੱਚ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਆਪਣੇ ਆਹ ਪੰਜਾਬ ਯੂਨੀਵਰਸਿਟੀ ਤੇ ਇੱਧਰ ਪੰਜਾਬੀ ਯੂਨੀਵਰਸਿਟੀ।
ਜੀ, ਪੰਜਾਬੀ ਯੂਨੀਵਰਸਿਟੀ ਵੀ ਜੀ।
ਹੁਣ ਜਿਹੜੀ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਜਗ੍ਹਾ ਜਗ੍ਹਾ ਯੂਨੀਵਰਸਿਟੀ ਦੇ ਬੋਰਡ ਮਿਲਦੇ ਆ।
ਕੀ ਬਾਤ ਹੈ।
ਉਹਦਾ ਕਾਰਨ ਕੀ ਹੈ ਕਿ ਕਾਨੂੰਨ ਉਹਨਾਂ ਨੇ ਆਪਣੇ ਬਣਾ ਲਏ ਵੀ ਸਾਡਾ ਦਿਲ ਕਰੂਗਾ ਮੈਨੇਜਮੈਂਟ ਦੇ ਕੋਟੇ ਚੋਂ ਸੀਟ ਦੇਵਾਂਗੇ, ਦਿਲ ਕਰੂਗਾ ਮੈਰਿਟ ਚੱਕ ਲਵਾਂਗੇ, ਦਿਲ ਕਰੂਗਾ ਮੈਰਿਟ ਸੁੱਟ ਲਵਾਂਗੇ, ਕੋਈ ਕਿਸੇ ਨੂੰ ਪਰਵਾਹ ਹੀ ਹੈ ਨਹੀਂ।
ਹੂੰ
ਇੰਡੀਆ ਲੈਵਲ ਦੇ ਉੱਤੇ ਐਜੂਕੇਸ਼ਨ ਦਾ ਲੈਵਲ ਅਸੀਂ ਤਾਂ ਦੱਸਦੇ ਹਾਂ ਵੀ ਇੱਕ ਹੋਣਾ ਚਾਹੀਦਾ, ਇੱਕ ਹੋਣਾ ਚਾਹੀਦਾ, ਉਹ ਤਾਂ ਅਸੀਂ ਕਰਾਉਣ ਲਈ ਸਰਕਾਰ ਦੀ ਮਨਸ਼ਾ ਹੀ ਹੈ ਨਹੀਂ।
ਹੂੰ ਬਿਲਕੁਲ।
ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ, ਐਜੂਕੇਸ਼ਨ ਦਾ ਲੈਵਲ ਪਿੰਡਾਂ ਦੇ ਵਿੱਚ ਜਿਹੜੇ ਟਾਟਾਂ ਤੇ ਬੈਠ ਕੇ ਲੋਕ ਪੜ੍ਹੇ ਆ, ਉਹਨਾਂ ਦਾ ਮਿਆਰ ਜਿਹੜਾ ਅੱਜ ਦੇ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਵੱਧ ਸੀ,
ਆਹਾ ਹਾ, ਵੱਧ ਸੀ ਜੀ।
ਕਿਉਂਕਿ ਉਹ ਲੋਕ ਦੇਸ਼ ਦੀ ਖਾਤਰ ਸੋਚਦੇ ਸੀ। ਅੱਜ ਪ੍ਰਾਈਵੇਟ ਸਕੂਲ ਦੇ ਵਿੱਚੋਂ ਪੜ੍ਹ ਕੇ ਬੱਚੇ ਜਿਹੜੇ ਆ ਮੈਕਸਿਮਮ ਆਪਣੇ ਸਵਾਰਥ ਲਈ ਸੋਚਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਬਹੁਤ ਪੈਸਾ ਦੇ ਕੇ ਆਏ ਹਾਂ।
ਹੂੰ
ਦੂਜੀ ਗੱਲ ਕਿ ਉਹ ਲੋਕ ਜਿਹੜੇ ਸਮਰੱਥ ਆ, ਉਹ ਪੈਸਾ ਦੇ ਕੇ ਬੱਚੇ ਨੂੰ ਸੀਟ ਦਵਾ ਕੇ ਉਹਨਾਂ ਦੇ ਆਪਣੇ ਹਸਪੀਟਲ ਚੱਲਦੇ ਆ, ਉਹਨਾਂ ਦੀ ਆਪਣੀ ਇੰਡਸਟਰੀ ਚੱਲਦੀ ਹੈ, ਉਹਨਾਂ ਦੇ ਆਪਣੇ ਬੜੇ ਵੱਡੇ ਬਿਜ਼ਨਸ ਚੱਲਦੇ ਆ, ਉਹਨਾਂ ਨੂੰ ਟਿਕਟਾਂ ਵੀ ਮਿਲਦੀਆਂ ਵੀ ਬਿਊਰੋਕ੍ਰੇਸੀ ਦੇ ਵਿੱਚ ਛੱਡ ਕੇ ਤੁਸੀਂ ਰਾਜਨੀਤਿਕ ਤੌਰ ਤੇ ਆਓ।
ਹੂੰ
ਸੋ ਇਹ ਜਿਹੜਾ ਇੱਕ ਬੜਾ ਵੱਡਾ ਜਿਹੜਾ ਆ, ਇਹ ਮੈਂ ਤਾਂ ਕਹੂੰਗਾ ਇਹ ਦੇਸ਼ ਦੇ ਵਿੱਚ ਇੱਕ ਕਰਪਟ ਲੋਕ ਪੈਦਾ ਹੋ ਗਏ ਆ, ਜਿਹੜੇ ਕਿ ਚਾਹੁੰਦੇ ਆ ਕਿ ਮਨੁੱਖਤਾ ਦਾ ਘਾਣ ਕਰਦੇ।
ਸੋ ਜੱਸਲ ਸਾਹਿਬ, ਵਾਕਈ ਇਹ ਬੜੀ ਦੁੱਖ ਭਰੀ ਖਬਰ ਹੈ, ਕਿਉਂਕਿ ਇਸ ਦਾ ਵਿਰੋਧ ਹੋ ਹੋਣਾ ਚਾਹੀਦਾ ਹੈ, ਕਿਉਂਕਿ ਇੰਨੇ ਸਕੂਲ ਬੰਦ ਕਰਨੇ, ਉਹ ਵੀ ਸਰਕਾਰੀ, ਜਿੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਨੇ, ਜਿੱਥੇ ਗਰੀਬ ਲੋਕਾਂ ਦੇ ਸੁਪਨੇ ਸਾਕਾਰ ਹੁੰਦੇ ਨੇ ਔਰ ਹੋਏ ਵੀ ਨੇ, ਪਰ ਸਰਕਾਰ ਨਹੀਂ ਚਾਹੁੰਦੀ ਕਿ ਉਹ ਆਪਣੇ ਸੁਪਨੇ ਸਾਕਾਰ ਕਰਨ, ਕਿਤੇ ਨਾ ਕਿਤੇ ਉਹ ਦਲਦੇ ਦਲਦਲ ਦੇ ਵਿੱਚ ਹੀ ਧੱਸੇ ਰਹਿਣ, ਸਰਕਾਰ ਦੀ ਇਹ ਮਨਸ਼ਾ ਹੈ। ਸੋ ਜੱਸਲ ਸਾਹਿਬ, ਵਾਕਈ ਇੱਕ ਬਹੁਤ ਦੁੱਖ ਭਰੀ ਖਬਰ ਹੈ, ਖਾਸ ਕਰਕੇ ਸਰਕਾਰ ਦੇ ਅੰਧ ਭਗਤਾਂ ਦੇ ਉੱਪਰ ਉਂਗਲੀ ਉੱਠ ਰਹੀ ਹੈ ਕਿ ਉਹਨਾਂ ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ, ਜਿਨ੍ਹਾਂ ਲੋਕਾਂ ਦੀ ਅੱਖਾਂ ਦੇ ਸਾਹਮਣੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ ਹੈ, ਉਹਨਾਂ ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ।
ਇਹ ਸਹੋਤਾ ਸਾਹਿਬ ਨਜ਼ਰ ਤਾਂ ਆਉਂਦਾ ਹੁੰਦਾ ਜਦੋਂ ਉਹਨਾਂ ਨੂੰ ਇਹ ਪਤਾ ਲੱਗ ਜਾਵੇ ਵੀ ਮੰਨ ਲੈਣ ਵੀ ਅਸੀਂ ਲੈ ਕੇ ਕੁਛ ਨਹੀਂ ਜਾਣਾ।
ਹੂੰ ਬਿਲਕੁਲ।
ਉਹਨਾਂ ਨੂੰ ਇਹ ਪਤਾ ਲੱਗ ਜਾਵੇ ਕਿ ਦੁਨੀਆ ਤੇ ਰਾਜੇ ਰਾਣੇ ਜਿਹੜੇ ਹੋ ਕੇ ਚਲੇ ਗਏ, ਉਹਨਾਂ ਦਾ ਨਾਂ ਨਹੀਂ ਕਿਤੇ ਰਿਹਾ।
ਜੀ।
ਜਦੋਂ ਅਸੀਂ ਜਿਹੜਾ ਮਿਥਿਹਾਸ ਆ, ਮਿੱਥ ਆ ਜਿਹੜੀ, ਇਹਨੂੰ ਮਤਲਬ ਅਸੀਂ ਛੱਡ ਕੇ ਜਾਣਾ, ਅਸੀਂ ਖੁਦ ਵੀ ਕੂੜ ਆ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ,
ਜੀ।
ਕੂੜ ਮੀਆਂ ਕੂੜ ਬੀਬੀ ਖੱਪ ਹੋਏ ਹੁਸ਼ਿਆਰ, ਕਿਸ ਨਾਲ ਕੀਜੇ ਦੋਸਤੀ ਸਭ ਜਗ ਚੱਲਣਹਾਰ। ਜਦੋਂ ਅਸੀਂ ਇਹ ਗੱਲ ਤੇ ਸੋਚ ਲਵਾਂਗੇ ਵੀ ਸਾਡਾ ਦੋਸਤ ਕੌਣ ਆ, ਅਸੀਂ ਸਰਕਾਰ 'ਚ ਬੈਠੇ ਆ ਤੇ ਉਹਨਾਂ ਲੋਕਾਂ ਲਈ ਆਏ ਆ ਜਿਨ੍ਹਾਂ ਦੇ ਨਾਲ ਧੱਕਾ ਹੁੰਦਾ।
ਹਾਰ, ਬਿਲਕੁਲ। ਹੂੰ
ਤੇ ਜੇਕਰ ਅਸੀਂ ਇਸ ਕਰਕੇ ਗਏ ਆ ਵੀ ਅਸੀਂ ਵੀ ਜਦੋਂ ਮੌਕਾ ਲੱਗਿਆ ਕੁੱਟਣਾ ਆ, ਲੁੱਟਣਾ ਆ, ਤੇ ਫੇਰ ਹੀ ਉਹ ਨਾਅਰੇ ਲਾਉਂਦੇ ਆ ਰਾਜ ਦੇ।
ਬਿਲਕੁਲ।
ਅਦਰਵਾਈਜ਼ ਰਾਜ ਜਿਹੜਾ ਆ, ਰਾਜ ਤੋਂ ਬਾਅਦ ਤਾਂ ਥਿਊਰੀ ਇਹ ਹੁੰਦੀ ਹੈ ਵੀ ਨਰਕ ਮਿਲਦਾ, ਕਿਉਂਕਿ ਗਲਤ ਫੈਸਲੇ ਹੁੰਦੇ।
ਬਿਲਕੁਲ।
ਇਸ ਕਰਕੇ ਜੇਕਰ ਆਪਾਂ ਇਸ ਜੀਵਨ ਨੂੰ ਅਹ ਸੱਚ ਮੰਨ ਕੇ ਬੈਠੇ ਹਾਂ ਤੇ ਫਿਰ ਅਸੀਂ ਇਹੋ ਹੀ ਕੰਮ ਕਰਾਂਗੇ। ਜੇ ਇਹ ਮੰਨ ਕੇ ਬੈਠੇ ਹਾਂ ਇੱਥੋਂ ਜਾਣਾ ਸੱਚ ਆ ਤੇ ਰਹਿਣਾ ਸਾਡਾ ਕਰਮ ਆ, ਤੇ ਇਸ ਕਰਕੇ ਅਸੀਂ ਜਾਇਦਾਦ ਬੰਦਰਾਂ ਦੇ ਪਿੱਛੇ ਨਾ ਪਈਏ, ਅਸੀਂ ਮਨੁੱਖਤਾ ਦੇ ਲਈ ਕੰਮ ਕਰੀਏ ਤੇ ਧਰਮ ਧੁਰਮ ਕੋਈ ਨਹੀਂ, ਇਨਸਾਨੀਅਤ ਨੂੰ ਅਸੀਂ ਮੰਨੀਏ, ਤਾਂ ਫਿਰ ਜਾ ਕੇ ਜਾ ਕੇ ਗੱਲ ਬਣਨੀ ਹੈ।
ਹਾਂ ਬਿਲਕੁਲ।
ਅਦਰਵਾਈਜ਼ ਲੋਕ ਜਿਹੜੇ ਆ ਉਹ ਵਿਚਾਰੇ ਇੰਨੇ ਕੁ ਹੋਪਲੈਸ ਹੋਈ ਜਾਂਦੇ ਆ ਕਿ ਸਰਕਾਰ ਜਿਹੜੀ ਆ ਉਹ ਤਾਂ ਇਹ ਹੋ ਗਿਆ ਵੀ ਚੰਦ ਕੁ ਬੰਦਿਆਂ ਨੂੰ ਦੇਸ਼ ਜਿਹੜਾ ਆ ਉਹਨੂੰ ਹੱਥ 'ਚ ਫੜਾ ਦਿਓ ਤੇ ਪਚਾਨਵੇਂ ਕੁ ਪਰਸੈਂਟ ਲੋਕਾਂ ਨੂੰ ਰੋਲ ਦਿਓ। ਇਸ ਕਰਕੇ ਇਹ ਜਿਹੜੀ ਮਨਸ਼ਾ ਆ ਉਹ ਸਾਹਮਣੇ ਝਾਕਣ ਲੱਗ ਪਈ ਹੈ ਕਿ ਜੇ ਇਕਾਹਠ ਪਰਸੈਂਟ ਤੋਂ ਵੱਧ ਫਿਗਰ ਜਿਹੜੀ ਹੈ ਉਹ ਸਕੂਲਾਂ ਦੀ ਬੰਦ ਹੋਣ ਦੀ ਆ ਗਈ ਹੈ ਤੇ ਸਰਕਾਰ ਜਿਹੜੀ ਹੈ ਅਹ ਜਵਾਬਦੇਹ ਹੈ। ਲੇਕਿਨ ਜਵਾਬ ਤਾਂ ਦਊਗੀ ਸਰਕਾਰ ਜਦੋਂ ਉਹਦੇ ਵਿੱਚ ਬੈਠੇ ਇਹਨਾਂ ਅਹ ਨੀਵੀਆਂ ਅਹ ਜਿਹੜੇ ਸਾਡੇ ਤਬਕੇ ਆ ਉਹਨਾਂ ਦੇ ਵਿਚਲੇ ਜਿਹੜੇ ਬੰਦੇ ਬੈਠੇ ਆ ਉਹ ਗੱਲ ਪੁੱਛਣ ਕਿ ਅਸੀਂ ਆਪਣੇ ਲੋਕਾਂ 'ਚ ਜਾ ਕੇ ਕਿੱਦਾਂ ਬੈਠਣਾ, ਸਾਨੂੰ ਲੋਕ ਕੀ ਕਹਿਣਗੇ।
ਹੂੰ ਬਿਲਕੁਲ।
ਔਰ ਲੋਕ ਵੀ ਆਪਣੀ ਡਿਊਟੀ ਸਮਝਣ ਵੀ ਸਾਡਾ ਚਾਚਾ ਤਾਇਆ ਭੂਆ ਫੁੱਫੜ ਮਾਮਾ ਨਾਨਾ ਬਾਅਦ ਵਿੱਚ ਆ, ਪਹਿਲਾਂ ਸਾਡਾ ਸਮਾਜ ਆ, ਜਿਹਦੇ ਲਈ ਬਾਬਾ ਸਾਹਿਬ ਨੇ ਕਿਹਾ ਕਿ ਸਮਾਜ ਮੇਰਾ ਜਿਹੜਾ ਆ ਉਹਨੂੰ ਮੈਂ ਕਦੀ ਵੀ ਜਿਹੜਾ ਧੋਖਾ ਨਹੀਂ ਦੇ ਸਕਦਾ। ਫਿਰ ਜਾ ਕੇ ਗੱਲ ਬਣਦੀ।
ਸੋ ਜੱਸਲ ਸਾਹਿਬ, ਵਾਕਈ ਬੜੀ ਦੁੱਖ ਭਰੀ ਖਬਰ ਹੈ, ਪੂਰੀ ਡਿਟੇਲ ਦੇ ਵਿੱਚ ਤੁਸੀਂ ਦੱਸਿਆ ਹੈ, ਔਰ ਖਾਸ ਕਰਕੇ ਜਿਹੜੇ ਸਾਡੇ ਸਮਾਜ ਦੇ ਚੁਣੇ ਹੋਏ ਨੁਮਾਇੰਦੇ ਉੱਥੇ ਪਹੁੰਚੇ ਨੇ ਉਹ ਚੁੱਪ ਨੇ, ਔਰ ਕੱਲ ਨੂੰ ਜਦੋਂ ਬੱਚੇ ਉਹਨਾਂ ਨੂੰ ਕੋਰਟ ਦੇ ਵਿੱਚ ਜਾਂ ਕਿਸੇ ਹੋਰ ਤਰ੍ਹਾਂ ਪੁੱਛਣਗੇ ਕਿ ਜਦੋਂ ਇਸ ਤਰ੍ਹਾਂ ਦਾ ਕਾਲਾ ਇਤਿਹਾਸ ਰਚਿਆ ਤਾਂ ਤੁਸੀਂ ਕਿੱਥੇ ਸੀ, ਸ਼ਾਇਦ ਉਹਨਾਂ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਜਵਾਬ ਨਹੀਂ ਹੋਏਗਾ। ਜੱਸਲ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਗੱਲਬਾਤ ਕੀਤੀ, ਵਕਤ ਕੱਢਿਆ ਔਰ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਾਂਦੇ ਜਾਂਦੇ ਮੈਂ POSU-NAMA ਦੇ ਦਰਸ਼ਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ, ਉਹ ਨਾਨ ਪੋਲੀਟੀਕਲ ਅਤੇ ਸਭ ਧਰਮਾਂ ਦਾ ਸਤਿਕਾਰ ਕਰਨ ਵਾਲੀ ਵਿਚਾਰਧਾਰਾ ਹੈ।
ਹੂੰ
ਜੇਕਰ ਆਪਾਂ ਆਉਣ ਵਾਲੀ ਪੀੜ੍ਹੀਆਂ ਲਈ ਕੋਈ ਪਾਲਿਸੀ ਬਣਾਉਣੀ ਚਾਹੁੰਦੇ ਆ, ਪਾਲਿਸੀ ਤੇ ਕੰਮ ਕਰਨਾ ਚਾਹੁੰਦੇ ਆ, ਕਿਰਪਾ ਕਰਕੇ ਆਪਣੇ ਵਿਚਾਰ ਸਾਂਝੇ ਕਰੋ। ਜੇਕਰ ਕਿਤੇ ਵਿਚਾਰਾਂ ਦੇ ਵਿੱਚ ਕੋਈ ਬਖਰਾਵ ਹੈਗਾ, ਉਹਨੂੰ ਆਪਾਂ ਬੈਠ ਕੇ ਅੱਗੇ ਲੈ ਕੇ ਆਈਏ, ਕਿਉਂਕਿ ਵਿਚਾਰਾਂ ਦੇ ਮਿਲਣ ਦੇ ਨਾਲ ਹੀ ਸਾਡਾ ਏਕਾ ਬਣਨਾ ਔਰ ਵਿਚਾਰਾਂ ਦੇ ਨਾਲ ਹੀ ਅਸੀਂ ਸਭ ਕੁਝ ਅੱਗੇ ਲਿਆ ਲਿਆ ਸਕਦੇ ਹਾਂ ਕਿ ਏਕਤਾ ਬਣਾ ਕੇ ਅਸੀਂ ਬੜਬੜੀਆਂ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਝੁਕਾ ਸਕਦੇ ਹਾਂ। ਪਰ ਜੇਕਰ ਅਸੀਂ ਆਪਣੇ ਉਸੇ ਕਰਕੇ ਵੀ ਮੇਰੇ ਕੋਲ ਪੈਸਾ ਬਹੁਤ ਆ, ਮੈਂ ਬੜਾ ਅਮੀਰ ਬਹੁਤ ਆ, ਮੇਰੇ ਕੋਲ ਜਿਹੜਾ ਆ ਐਜੂਕੇਸ਼ਨ ਬਹੁਤ ਆ, ਮੇਰਾ ਸਟੇਟਸ ਬਹੁਤ ਉੱਚਾ ਆ, ਮੈਂ ਕੀ ਲੈਣਾ ਲੋਕਾਂ ਤੋਂ, ਤਾਂ ਫਿਰ ਸਮਝ ਲਓ ਤੁਸੀਂ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਚੱਲ ਹੀ ਨਹੀਂ ਰਹੇ।
ਸੋ ਬਹੁਤ ਬਹੁਤ ਮਿਹਰਬਾਨੀ ਸਰ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਇਹ ਬਹੁਤ ਵੱਡੀ ਖਬਰ ਹੈ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਜੱਸਲ ਸਾਹਿਬ, ਬਹੁਤ ਬਹੁਤ ਮਿਹਰਬਾਨੀ,
ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਦੋਸਤੋ, ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਖਬਰ ਹੈ ਔਰ ਇਸ ਖਬਰ ਦੇ ਨਾਲ ਸੱਚਮੁੱਚ ਜਿਹੜੇ ਮਤਲਬ ਕਹਿ ਸਕਦੇ ਹਾਂ ਕਿ ਉਹ ਗਰੀਬ ਬੱਚੇ ਜਿਨ੍ਹਾਂ ਜਿਹੜੇ ਜਿਨ੍ਹਾਂ ਦੇ ਮਾਪੇ ਇਹ ਚਾਹੁੰਦੇ ਨੇ ਕਿ ਪੜ੍ਹਾਈ ਲਿਖਾਈ ਕਰਕੇ ਗਰੀਬੀ ਜਿਹੜੀ ਹੈ ਉਹ ਕਿਸੇ ਨਾ ਕਿਸੇ ਤਰ੍ਹਾਂ ਨਿਕਲੀ ਨਿਕਲ ਜਾਵੇ, ਪਰ ਇਸ ਅਜਿਹੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਜਿਹਾ ਕੁਝ ਵੀ ਨਜ਼ਰ ਨਹੀਂ ਆਉਂਦਾ ਹੈ। ਨੱਬੇ ਹਜ਼ਾਰ ਦੇ ਕਰੀਬ ਨੱਬੇ ਹਜ਼ਾਰ ਦੇ ਕਰੀਬ ਜਿਹੜਾ ਹੈ ਉਹ ਸਰਕਾਰੀ ਡਾਟੇ ਦੇ ਮੁਤਾਬਕ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਸਕੂਲ ਜਿਹੜੇ ਆ ਉਹ ਬੰਦ ਹੋ ਚੁੱਕੇ ਨੇ। ਸੋ ਇਸ ਕਰਕੇ ਇਹ ਨਹੀਂ ਹੋਣਾ ਚਾਹੀਦਾ, ਬਿਲਕੁਲ ਨਹੀਂ ਹੋਣਾ ਚਾਹੀਦਾ ਔਰ ਖਾਸ ਕਰਕੇ ਉਹਨਾਂ ਲੋਕਾਂ ਲਈ ਇੱਕ ਬਹੁਤ ਵੱਡਾ ਸਵਾਲ ਹੈ ਜਿਹੜੇ ਇਸ ਸਮਾਜ ਦੇ ਨਾਲ ਜੁੜੇ ਹੋਏ ਨੇ ਔਰ ਜਿਹੜੇ ਉੱਥੇ ਬੈਠੇ ਨੇ ਲੇਕਿਨ ਬੋਲ ਕੁਝ ਵੀ ਨਹੀਂ ਰਹੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।